ਰਾਉ ਨਾ ਕੋ ਰਹੈ, ਰੰਗ ਨਾ ਤੁੰਗ ਫਕੀਰ। ਬਾਰੀ ਆਪੋ ਆਪਣੀ, ਕੋਏ ਨਾ ਬੰਦੈ ਤੀਰ। ਜੇਹਾ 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 ਚੀਰੀ ਲਿਖਿਆ ਤੇਹਾ ਹੁਕਮ ਕਮਾਇ। ਘੱਲੇ ਆਵੈ ਨਾਨਕਾ ਸਤੇ ਉਠੀ ਜਾਇ। ਆਨੰਦ ਗੁਣੀ ਨਿਧਾਨ ਗੁਰੂ ਗਰੀਬ ਨਿਵਾਜ, ਗਰੀਬ ਨਿਵਾਜ, ਗਰੀਬ ਨਿਵਾਜ। ਵਾਹਿਗੁਰੂ। ਹਰ ਬਿਨ ਕੌਣ ਸਹਾਈ ਮਨ ਕਾ, ਹਰ ਬਿਨ ਕੌਣ
ਸਹਾਈ ਮਨ ਕਾ।
ਹਰ ਬਿਨ ਕੌਣ ਸਹਾਈ ਮਨ ਕਾ, ਹਰ ਬਿਨ ਕੌਣ
ਸਹਾਈ ਮਨ ਕਾ।
ਹਰ ਬਿਨ ਕੌਣ ਸਹਾਈ ਮਨ ਕਾ, ਹਰ ਬਿਨ ਕੌਣ ਸਹਾਈ ਮਨ ਕਾ। ਮਾਤ ਪਿਤਾ ਭਾਈ ਸੁਤ ਬੰਤਾ, ਮਾਤ ਪਿਤਾ ਭਾਈ ਸੁਤ ਬੰਤਾ, ਹਿਤ ਲਾਗੋ ਸਭ ਪਨ ਕਾ। ਮਾਤ ਪਿਤਾ ਭਾਈ ਸੁਤ ਬੰਤਾ, ਹਿਤ ਲਾਗੋ ਸਭ ਪਨ ਕਾ। ਹਰ ਬਿਨ ਕੌਣ ਸਹਾਈ ਮਨ ਕਾ, ਹਰ ਬਿਨ ਕੌਣ ਸਹਾਈ ਮਨ ਕਾ। ਹਰ ਬਿਨ ਕੌਣ ਸਹਾਈ ਮਨ ਕਾ, ਹਰ ਬਿਨ ਕੌਣ ਸਹਾਈ ਮਨ ਕਾ। ਆਗੈ ਕੋ, ਆਗੈ ਕੋ ਕਿਸ ਤੁਲਹਾ ਬਾਂਧੋ, ਆਗੈ ਕੋ ਕਿਸ ਤੁਲਹਾ ਬਾਂਧੋ, ਕਿਆ ਪਰਵਾਸਾ ਧਨ ਕਾ। ਆਗੈ ਕੋ ਕਿਸ ਤੁਲਹਾ ਬਾਂਧੋ, ਆਗੈ ਕੋ ਕਿਸ ਤੁਲਹਾ ਬਾਂਧੋ, ਕਿਆ ਪਰਵਾਸਾ ਧਨ ਕਾ। ਹਰ ਬਿਨ ਕੌਣ, ਹਰ ਬਿਨ ਕੌਣ ਸਹਾਈ ਮਨ ਕਾ, ਹਰ ਬਿਨ ਕੌਣ ਸਹਾਈ ਮਨ ਕਾ। ਹਰ ਬਿਨ ਕੌਣ ਸਹਾਈ ਮਨ ਕਾ, ਹਰ ਬਿਨ ਕੌਣ ਸਹਾਈ ਮਨ ਕਾ। ਮਾਤ ਪਿਤਾ ਭਾਈ ਸੁਤ ਬੰਤਾ, ਮਾਤ ਪਿਤਾ ਭਾਈ ਸੁਤ ਬੰਤਾ, ਮਾਤ ਪਿਤਾ ਭਾਈ ਸੁਤ ਬੰਤਾ। ਹਰ ਬਿਨ ਕੌਣ, ਹਰ ਬਿਨ ਕੌਣ ਸਹਾਈ ਮਨ ਕਾ, ਹਰ ਬਿਨ ਕੌਣ ਸਹਾਈ ਮਨ ਕਾ। ਆਗੈ ਕੋ ਕਿਸ ਦੁਲਹਾ ਬਾਂਧੋ, ਆਗੈ ਕੋ ਕਿਸ ਦੁਲਹਾ ਬਾਂਧੋ, ਕਿਆ ਪਰਵਾਸਾ ਧਨ ਕਾ। ਕਿਆ ਪਰਵਾਸਾ ਧਨ ਕਾ। ਹਰ ਬਿਨ ਕੌਣ, ਹਰ ਬਿਨ ਕੌਣ ਸਹਾਈ ਮਨ ਕਾ। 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 ਕਹਾਂ ਵਿਸਾਸਾ ਇਸ ਭਾਂਡੇ ਕਾ, ਕਹਾਂ ਵਿਸਾਸਾ ਇਸ ਭਾਂਡੇ ਕਾ, ਇਤਨਾ ਕੁ ਲਾਗੈ ਥਨ ਕਾ। ਇਤਨਾ ਕੁ ਲਾਗੈ ਥਨ ਕਾ। ਹਰ ਬਿਨ ਕੌਣ, ਹਰ ਬਿਨ ਕੌਣ ਸਹਾਈ ਮਨ ਕਾ। ਹਰ ਬਿਨ ਕੌਣ ਸਹਾਈ ਮਨ ਕਾ। ਹਰ ਬਿਨ ਕੌਣ ਸਹਾਈ ਮਨ ਕਾ। ਹਰ ਬਿਨ ਕੌਣ ਸਹਾਈ ਮਨ ਕਾ।
ਸਗਲ ਧਰਮ ਪੁਨ ਫਲ ਪਾਵੋ। ਸਗਲ ਧਰਮ ਪੁਨ ਫਲ ਪਾਵੋ, ਤੂਰ ਬਾਸੋ ਸਭ ਜਨ ਕਾ। ਤੂਰ ਬਾਸੋ ਸਭ ਜਨ ਕਾ।
ਹਰ ਬਿਨ ਕੌਣ, ਹਰ ਬਿਨ ਕੌਣ ਸਹਾਈ ਮਨ ਕਾ। ਹਰ ਬਿਨ ਕੌਣ ਸਹਾਈ ਮਨ ਕਾ।
ਹਰ ਬਿਨ ਕੌਣ ਸਹਾਈ ਮਨ ਕਾ।
ਹਰ ਬਿਨ ਕੌਣ ਸਹਾਈ ਮਨ ਕਾ।
ਜੀ ਹਰ ਬਿਨ ਕੌਣ ਸਹਾਈ ਮਨ ਕਾ।
ਹਰ ਬਿਨ ਕੌਣ ਸਹਾਈ ਮਨ ਕਾ।
ਹਰ ਬਿਨ ਕੌਣ ਸਹਾਈ ਮਨ ਕਾ।
ਹਰ ਬਿਨ ਕੌਣ ਸਹਾਈ ਮਨ ਕਾ। ਹਰ ਬਿਨ ਕੌਣ ਸਹਾਈ ਮਨ ਕਾ।
ਕਹੈ ਕਬੀਰ ਸੁਨੋ ਰੇ ਸੰਤੋ, ਕਹੈ ਕਬੀਰ ਸੁਨੋ ਰੇ ਸੰਤੋ, ਇਹ ਮਨ ਉਡਨ ਪੰਖੇਰੂ ਬਨ ਕਾ। ਇਹ ਮਨ ਉਡਨ ਪਖੇਰੂ ਬਨ ਕਾ। ਇਹ ਮਨ ਉਡਨ ਪਖੇਰੂ ਬਨ ਕਾ। ਹਰ ਬਿਨ ਕੌਣ, ਹਰ ਬਿਨ ਕੌਣ
ਸਹਾਈ ਮਨ ਕਾ। ਹਰ ਬਿਨ ਕੌਣ ਸਹਾਈ ਮਨ ਕਾ।
ਹਰ ਬਿਨ ਕੌਣ
ਸਹਾਈ ਮਨ ਕਾ। ਹਰ ਬਿਨ ਕੌਣ
ਸਹਾਈ ਮਨ ਕਾ। ਮਾਤ ਪਿਤਾ ਭਾਈ ਸੁਤ ਬਨਤਾ।
ਭਾਈ ਸੁਤ ਬਨਤਾ।
ਮਾਤ ਪਿਤਾ ਭਾਈ ਸੁਤ ਬਨਤਾ, ਹਿਤ ਲਾਗੋ ਸਭ ਫਨ ਕਾ। ਹਰ ਕੌਣ ਸਹਾਈ ਮਨ ਕਾ,
ਬਿਨ ਹਰ ਬਿਨ ਸਹਾਈ ਮਨ ਕਾ।
ਕੌਣ ਹਰ ਬਿਨ ਕੌਣ
ਸਹਾਈ ਮਨ ਕਾ, ਹਰ ਬਿਨ ਸਹਾਈ ਮਨ ਕਾ।
ਕੌਣ ਹਰ ਬਿਨ ਕੌਣ
ਸਹਾਈ ਮਨ ਕਾ,
ਹਰ ਬਿਨ ਕੌਣ
ਸਹਾਈ
ਮਨ ਕਾ। ਹਰ ਬਿਨ ਕੌਣ ਸਹਾਈ ਮਨ ਕਾ। ਮਾਤ ਪਿਤਾ ਭਾਈ ਸੁਤ ਬਨਤਾ, ਹਿਤ ਲਾਗੋ ਸਭ ਫਨ ਕਾ। ਗੁਰੂ ਰੂਪ ਗੁਰੂ ਪਿਆਰੀ ਔਰ ਗੁਰੂ ਸਵਾਰੀ ਸਾਧ ਸੰਗਤ ਜੀਓ, ਆਪਾਂ ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਭਾਈ ਮਾਨ ਚੰਦ ਜੀ, ਜੋ ਪਿਛਲੇ ਦਿਨੀ ਪੂਰੇ ਸੰਸਾਰ ਨੂੰ, ਪਰਿਵਾਰ ਨੂੰ, ਆਪਣੇ ਭਰੇ ਪਰਿਵਾਰ ਨੂੰ, ਰਿਸ਼ਤੇਦਾਰਾਂ ਨੂੰ, ਸਾਕ ਸੰਬੰਧੀਆਂ ਨੂੰ, ਮਿੱਤਰਾਂ ਦੋਸਤਾਂ ਨੂੰ ਰੋਂਦੇ ਬਿਲਕਦੇ ਛੱਡ ਕੇ ਸਦਾ ਲਈ ਇਸ ਦੁਨੀਆ ਤੋਂ ਚਲੇ ਗਏ ਨੇ। ਆਓ ਉਹਨਾਂ ਦੀ ਯਾਦ ਦੇ ਵਿੱਚ, ਉਹਨਾਂ ਦੀ ਆਤਮਾ ਦੀ ਸ਼ਾਂਤੀ ਲਈ, ਉਹਨਾਂ ਦੀ ਅੰਤਮ ਅਰਦਾਸ ਦੇ ਸੰਬੰਧ ਦੇ ਵਿੱਚ ਕੁਝ ਸਮਾਂ ਆਪਾਂ ਮਿਲ ਜੁਲ ਕਰਕੇ ਸਤਸੰਗਤ ਕਰੀਏ, ਤਾਂ ਕਿ ਸਾਡੇ ਉਹ ਰੰਗਲੇ ਸੱਜਣ ਉਹਨਾਂ ਨੂੰ ਗੁਰੂ ਦੇ ਚਰਨਾਂ ਵਿੱਚ ਢੋਈ ਮਿਲੇ, ਉਹਨਾਂ ਦਾ ਗੁਰੂ ਚਰਨਾਂ ਦੇ ਵਿੱਚ ਵਾਸਾ ਹੋਵੇ ਔਰ ਮਹਾਰਾਜ ਜੀ ਸਾਰੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਇਹ ਆਪਾਂ ਨੇ ਅਰਦਾਸ ਬੇਨਤੀ ਕਰਨੀ ਹੈ ਜੀ। ਸੋ ਆਓ ਫਿਰ ਬੇਨਤੀ ਹੈ ਸਮੁੱਚੀਆਂ ਸੰਗਤਾਂ ਨੂੰ ਕਿ ਜਿਹੜੀਆਂ ਸੰਗਤਾਂ ਨੇ ਪ੍ਰਸਾਦਾ ਪਾਣੀ ਛਕ ਲਿਆ, ਉਹ ਕਿਰਪਾ ਕਰਕੇ ਗੁਰੂ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ। ਆਓ ਸ਼ਬਦ ਗਾਇਨ ਕਰਾਂਗੇ ਜੀ। ਪਾਪ ਕਮਾਵਦਿਆਂ ਤੇਰਾ ਕੋਇ ਨਾ ਬੇਲੀ ਰਾਮ। ਗੁਰੂ ਮਹਾਰਾਜ ਕਿਰਪਾ ਕਰਨ ਸਮੁੱਚੀਆਂ ਸੰਗਤਾਂ ਤੇ।
ਪਾਪ ਕਮਾਵਦਿਆਂ ਤੇਰਾ ਕੋਈ ਨ ਬੇਲੀ ਰਾਮ। ਪਾਪ ਕਮਾਵਦਿਆਂ ਤੇਰਾ ਕੋਈ ਨ ਬੇਲੀ ਰਾਮ। ਪਾਪ ਕਮਾਵਦਿਆਂ ਤੇਰਾ ਕੋਈ ਨ ਬੇਲੀ ਰਾਮ, ਤੇਰਾ ਕੋਈ ਨ ਬੇਲੀ ਰਾਮ। ਪਾਪ ਕਮਾਵਦਿਆਂ ਤੇਰਾ ਕੋਈ ਨ ਬੇਲੀ ਰਾਮ, ਕੋਈ ਨ ਬੇਲੀ ਰਾਮ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਆ ਜਿਹੜਾ ਸਮਾਂ ਹੈ ਤਕਰੀਬਨ ਆਪਣੇ ਕੋਲੇ ਕੁਝ ਸਮਾਂ 1 ਵਜੇ ਤੱਕ ਦਾ, ਕਿਰਪਾ ਕਰਕੇ ਇਹ ਆਪਾਂ ਸਾਤੋਂ ਜਿਹੜੀ ਵਿਛੜ ਚੁੱਕੀ ਆਤਮਾ ਹੈ ਨਾ, ਉਹਦੇ ਨਿਮਿਤ ਆਪਾਂ ਨੇ ਇਹ ਸਤ ਸੰਗਤ ਕਰਨੀ ਹੈ। ਸੋ ਬੇਨਤੀ ਹੈ ਮਾਤਾਵਾਂ ਭੈਣਾਂ ਨੂੰ ਕਿ ਦੇਖੋ, ਜੋ ਸਾਤੋਂ ਜੀਵ ਆਤਮਾ ਸਾਡਾ ਉਹ ਸੱਜਣ ਬੇਲੀ ਦੁਨੀਆ ਤੋਂ ਚਲਾ ਗਿਆ, ਉਹਨੇ ਵਾਪਸ ਤੇ ਆਉਣਾ ਨਹੀਂ, ਤੇ ਉਹਦੇ ਅੱਗੇ ਵਸਣ ਵਾਸਤੇ ਆਪਾਂ ਨੂੰ ਕੀ ਉਪਰਾਲਾ ਅੱਜ ਕੀਤਾ ਹੈ, ਸਤਸੰਗਤ ਕੀਤੀ ਹੈ। ਅੰਤਮ ਅਰਦਾਸ, ਗੁਰੂ ਮਹਾਰਾਜ ਜੀ ਬਿਰਾਜਮਾਨ ਨੇ, ਸੋ ਥੋੜਾ ਧਿਆਨ ਰੱਖੀਏ, ਰੋਣ ਤੋਂ ਸੰਕੋਚ ਕਰੋ ਜੀ ਤਕਰੀਬਨ 1 ਵਜੇ ਤੱਕ। ਦੇਖੋ ਬੈਰਾਗ ਆਉਂਦਾ ਹੈ, ਜਦੋਂ ਕੋਈ ਸਾਡਾ ਵਿਛੜਦਾ ਹੈ, ਬੈਰਾਗ ਆਉਂਦਾ ਹੈ, ਮੱਲੋ ਮੱਲੀ ਦਿਲ ਕਰਦਾ ਹੈ, ਉਹਦੀਆਂ ਬਾਤਾਂ ਜਦੋਂ ਯਾਦ ਆਉਂਦੀਆਂ ਨੇ। ਸੋ ਬੇਨਤੀ ਹੈ, ਕੁਝ ਬੀਬੀਆਂ ਪਿੱਠ ਕਰੀ ਬੈਠੇ ਨੇ ਗੁਰੂ ਸਾਹਿਬ ਵੱਲ। ਸੋ ਬੇਨਤੀ ਮੈਂ ਇਹ ਕਰ ਰਿਹਾ ਮਾਤਾਵਾਂ ਦੇ ਚਰਨਾਂ ਵਿੱਚ ਕਿ ਆਪਾਂ ਗੁਰੂ ਦੀ ਮਰਿਆਦਾ ਅਟਲ ਰੱਖੀਏ, ਕਿਰਪਾ ਕਰਕੇ ਗੁਰੂ ਮਹਾਰਾਜ ਵੱਲ ਪਿੱਠ ਨਾ ਕਰੀਏ। ਆਪਾਂ ਆਏ ਦੇਖੋ ਕਾਹਦੇ ਖਾਤਰ ਆਏ, ਆਪਾਂ ਅਰਦਾਸ ਕਰਨ ਵਾਸਤੇ ਆ। ਫਿਰ ਮਹਾਰਾਜ ਕਹਿੰਦੇ ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ।
ਆਪਾਂ ਅਰਦਾਸ ਕਰਨ ਵਾਸਤੇ ਆਏ ਹਾਂ। ਜਿੰਨਾ ਸਿਮਰਨ ਅੱਜ ਆਪਾਂ ਉਹ ਮਹਾਨ ਰੱਬੀ ਰੂਹ ਆਤਮਾ ਦੇ ਨਿਮਿਤ ਕਰਾਂਗੇ ਤੇ ਓਨਾ ਹੀ ਉਸ ਆਤਮਾ ਨੂੰ ਸਹਾਈ ਹੋਏਗਾ, ਇਹ ਯਾਦ ਰੱਖਿਓ। ਮਾਤਾਵੋ, ਭਾਈ ਮਾਨ ਚੰਦ ਜੀਆਂ ਨੂੰ ਯਾਦ ਕਰਕੇ ਰੋਣਾ ਤਾਂ ਆਪਾਂ ਸਾਰੀ ਜ਼ਿੰਦਗੀ ਵੀ ਹੈ, ਕਿਉਂਕਿ ਜਿਹੜਾ ਵਧੀਆ ਇਨਸਾਨ ਹੁੰਦਾ ਹੈ, ਮਿਲਣਸਾਰ ਇਨਸਾਨ ਹੁੰਦਾ ਹੈ, ਉਹ ਕਦੇ ਭੁੱਲਦਾ ਨਹੀਂ। ਸੋ ਇਸ ਕਰਕੇ ਜਿਹੜਾ ਆਹ ਸਮਾਂ ਹੈ ਨਾ, ਆਪਾਂ ਆਏ ਤੇ ਅਰਦਾਸ ਦੇ ਵਿੱਚ ਆ। ਸੋ ਭੈਣ ਬਣ ਕੇ ਇਹ ਬੇਨਤੀ ਹੈ ਤੁਹਾਡੇ ਚਰਨਾਂ ਦੇ ਵਿੱਚ ਕਿ ਗੁਰੂ ਮਹਾਰਾਜ ਦੀ ਜੋ ਮਰਿਆਦਾ ਹੈ ਉਹਨੂੰ ਆਪਾਂ ਕਾਇਮ ਰੱਖੀਏ। ਗੁਰੂ ਦੀ ਹਜ਼ੂਰੀ ਵਿੱਚ ਆਪਾਂ ਰੋਣਾ ਨਹੀਂ, ਕਿਉਂਕਿ ਭੈਣੋ ਰੋਣਾ ਤੇ ਹੁਣ ਸਾਰੀ ਜ਼ਿੰਦਗੀ ਹੋਈ ਹੈ, ਉਹਨੂੰ ਯਾਦ ਕਰਕੇ। ਪਰ ਆਹ ਜਿਹੜਾ ਸਮਾਂ ਹੈ ਨਾ, ਤੇ ਆਪਾਂ ਸਤਸੰਗਤ ਕਰ ਰਹੇ ਹਾਂ, ਤੇ ਮਹਾਰਾਜ ਕਹਿੰਦੇ ਸਤਸੰਗਤ ਕੈਸੀ ਜਾਣੀਐ ਜਿੱਥੇ ਏਕੋ ਨਾਮ ਵਖਾਣੀਐ, ਤੇ ਜਿੱਥੇ ਸਿਰਫ ਤੇ ਸਿਰਫ ਪਰਮਾਤਮਾ ਦਾ ਨਾਮ ਜਪਿਆ ਜਾਂਦਾ ਹੋਵੇ। ਤੇ ਹਾਂ, ਜੇ ਆਪਾਂ ਚਾਹੁੰਦੇ ਹਾਂ ਕਿ ਸਾਡੇ ਭਾਈ ਸਾਹਿਬ ਭਾਈ ਮਾਨ ਚੰਦ ਜੀਆਂ ਨੂੰ ਉਹ ਦਰਗਾਹ ਦੇ ਵਿੱਚ ਢੋਈ ਮਿਲੇ, ਤੇ ਰੋਣਾ ਛੱਡ ਕੇ ਮਨ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਚਲਾ ਦਈਏ, ਤੇ ਫਿਰ ਵਾਕਈ ਉਹ ਰੱਬੀ ਰੂਹ ਨੂੰ ਮਹਾਰਾਜ ਜੀ ਆਪਣੇ ਚਰਨਾਂ ਕਮਲਾਂ ਵਿੱਚ ਨਿਵਾਸ ਬਖਸ਼ਣਗੇ। ਇਹ ਬੇਨਤੀ ਮੇਰੀ ਪ੍ਰਵਾਨ ਕਰ ਲਿਓ ਜੀ। ਇੱਕ ਤੇ ਰੋਣਾ ਨਹੀਂ, ਸਿਰਫ ਇੱਕ ਘੰਟਾ ਜਿੰਨਾ ਸਿਮਰਨ ਆਪਾਂ ਕਰਾਂਗੇ ਓਨਾ ਸਿਮਰਨ ਉਹ ਮਹਾਨ ਆਤਮਾ ਨੂੰ ਸਹਾਈ ਹੋਏਗਾ। ਆਪਾਂ ਅਰਦਾਸ ਬੇਨਤੀ ਵੀ ਕਰਨੀ ਆ। ਫਿਰ ਮਹਾਰਾਜ ਜੀ ਕਹਿੰਦੇ ਬਿਰਥੀ ਕਦੇ ਨਾ ਹੋਵੀ ਜਨ ਕੀ ਅਰਦਾਸ। ਜਦੋਂ ਅਸੀਂ ਜਨ ਬਣ ਕੇ, ਇੱਕ ਗਰੀਬੜੇ ਬਣ ਕੇ, ਇੱਕ ਦਾਸ ਬਣ ਕੇ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਾਂਗੇ, ਮਹਾਰਾਜ ਜੀ ਫਿਰ ਜ਼ਰੂਰ ਪ੍ਰਵਾਨ ਕਰਨਗੇ। ਅਰਦਾਸ ਕੀ ਕਰਨੀ ਹੈ? ਸੱਚੇ ਪਾਤਸ਼ਾਹ ਸਾਡੇ ਰੰਗਲੇ ਸੱਜਣ ਤੋਂ ਇਸ ਮਾਤ ਲੋਕ ਤੇ ਵਿਚਰਦਿਆਂ ਕਈ ਵਾਰੀ ਗਲਤੀਆਂ ਹੋ ਜਾਂਦੀਆਂ ਨੇ, ਮਹਾਰਾਜ ਜੀ ਉਹਨੂੰ ਬਖਸ਼ ਲਿਓ ਔਰ ਚਰਨਾਂ ਕਮਲਾਂ ਵਿੱਚ ਨਿਵਾਸ ਬਖਸ਼ੋ। ਇਹ ਬੇਨਤੀ ਪ੍ਰਵਾਨ ਹੈ ਜੀ। ਕਿਤੇ ਰੋਣਾ ਨਹੀਂ, ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਿਓ ਔਰ ਨਾਮ ਸਿਮਰਨ ਸਰਵਣ ਕਰਿਓ। ਇੱਕ ਥੋੜਾ ਸਿਰ ਨੰਗੇ ਤੋਂ ਬਚਾ ਕੇ ਰੱਖਿਓ ਤੇ ਮਹਾਰਾਜ ਵੱਲ ਪਿੱਠ ਨਾ ਕਰਿਓ। ਇਹ ਬੇਨਤੀਆਂ ਪ੍ਰਵਾਨ ਕਰੋ। ਆਓ ਰਲ ਮਿਲ ਕੇ ਆਪਾਂ ਪਾਪ ਕਮਾਵਦਿਆਂ ਤੇਰਾ ਕੋਈ ਨਾ ਬੇਲੀ ਰਾਮ।
ਅਨਕਾਏ ਰਾਤੜਿਆਂ ਤੇਰਾ ਕੋਈ ਨਾ ਵੇਲੀ ਰਾਮ। ਅਨਕਾਏ ਰਾਤੜਿਆਂ ਪਾਟ ਦੁਹੇਲੀ ਰਾਮ। ਅਨਕਾਏ ਰਾਤੜਿਆਂ ਬਾਟ ਦੁਹੇਲੀ ਰਾਮ। ਪਾਪ ਕਮਾਵਦਿਆਂ ਤੇਰਾ ਕੋਈ ਨਾ ਬੇਲੀ ਰਾਮ। ਪਾਪ ਕਮਾਵਦਿਆਂ ਤੇਰਾ ਕੋਈ ਨਾ ਬੇਲੀ ਰਾਮ। ਕੋਈ ਨਾ ਬੇਲੀ ਹੋਏ ਤੇਰਾ ਸਦਾ ਪਛੋਤਾਵੇ। ਕੋਈ ਨਾ ਬੇਲੀ ਹੋਏ ਤੇਰਾ ਸਦਾ ਪਛੋਤਾਵੇ। ਗੁਣ ਗੋਪਾਲ ਨਾ ਜਪੈ ਰਸਨਾ, ਫੇਰ ਕਦੋਂ ਸੇ ਦੇਹ ਆਵੇ। ਗੁਣ ਗੋਪਾਲ ਨਾ ਜਪੈ ਰਸਨਾ, ਫਿਰ ਕਦੋਂ ਸੇ ਦੇਹ ਆਵੇ, ਫਿਰ ਕਦੋਂ ਸੇ ਦੇਹ ਆਵੇ। ਪਾਪ ਕਮਾਵਦਿਆਂ ਤੇਰਾ ਕੋਈ ਨਾ ਬੇਲੀ ਰਾਮ। ਪਾਪ ਕਮਾਵਦਿਆਂ ਤੇਰਾ
ਕੋਈ ਨ ਬੇਲੀ ਰਾਮ,
ਕੋਈ ਨਾ ਬੇਲੀ ਰਾਮ। ਤਰ ਬਰ ਵਿਛੁੰਨੇ ਨਹਿ ਪਾਤ ਜੁੜਤੇ, ਜਗਮਗ ਕੌਣ ਅਕੇਲੀ। ਤਰ ਬਰ ਵਿਛੁੰਨੇ ਨਹਿ ਪਾਤ ਜੁੜਤੇ, ਜਮ ਮਗ ਕੌਣ ਅਕੇਲੀ। ਬਿਨਵੰਤ ਨਾਨਕ ਬਿਨ ਨਾਮ ਹਰ ਕੇ, ਸਦਾ ਫਿਰਤ ਦੁਹੇਲੀ। ਬਿਨਵੰਤ ਨਾਨਕ ਬਿਨ ਨਾਮ ਹਰ ਕੇ, ਸਦਾ ਫਿਰਤ ਦੁਹੇਲੀ, ਸਦਾ ਫਿਰਤ ਦੁਹੇਲੀ। ਪਾਪ ਕਮਾਵਦਿਆਂ ਤੇਰਾ ਕੋਈ ਨ ਬੇਲੀ ਰਾਮ। ਪਾਪ ਕਮਾਵਦਿਆਂ ਤੇਰਾ ਕੋਈ ਨ ਬੇਲੀ ਰਾਮ, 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 ਤੇਰਾ ਕੋਈ ਨ ਬੇਲੀ ਰਾਮ। ਪਾਪ ਕਮਾਵਦਿਆਂ ਤੇਰਾ ਕੋਈ ਨ ਬੇਲੀ ਰਾਮ, ਕੋਈ ਨ ਬੇਲੀ ਰਾਮ, ਤੇਰਾ ਕੋਈ ਨ ਬੇਲੀ ਰਾਮ।
ਤੇਰਾ
ਰਾਮ।